ਸਵਾਲ ਹੈ, ਝਗੜਾ ਆਪਣੀ ਥਾਂ, ਗਾਲਾਂ ਜਾਇਜ਼ ਆ? ਗਾਲਾਂ ਬਿਲਕੁਲ ਨਜਾਇਜ਼ ਆ, ਉਹ ਵੀ ਸਰਕਾਰੀ ਦਫ਼ਤਰ ਦੇ ਬਿਲਕੁਲ ਗਾਲਾਂ ਨਹੀਂ। ਸਾਡੇ ਬੰਦੇ ਆਪਣੀ ਜਗ੍ਹਾ ਕੱਢੇ ਨੇ, ਕਾਰਵਾਈ ਕਰੋਗੇ ਨਾ? ਬਿਲਕੁਲ ਕਰਾਂਗੇ। ਉਹ ਨਹੀਂ।
ਆ ਕੇ ਯੂਨੀਅਨ ਆਪਣਾ ਮੈਮੋਰੰਡਮ ਦੇਣ ਆਈ ਆ, ਉਹਨਾਂ ਨੂੰ ਡਿਸਟਰਬ ਕਰ ਰਿਹਾ। ਸਿਆਸੀ ਮੰਚ ਨਹੀਂ ਬਣਾਉਣਾ ਚਾਹੀਦਾ ਬਿਲਕੁਲ, ਕਿਸੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਬਿਲਕੁਲ ਗਲਤ ਗੱਲ ਹੈ। ਗਾਲ ਹੱਥ ਲਾ ਕੇ ਬਿਲਕੁਲ ਗਲਤ ਗੱਲ ਹੈ ਜੀ, ਬਿਲਕੁਲ ਗਲਤ ਗੱਲ ਹੈ।
ਭਾਜੀ, ਮੇਰੀ ਗੱਲ ਸੁਣ। ਖਲੋਤਾ ਨਹੀਂ, ਜੇ ਸਾਡੇ ਲਈ ਕੋਈ ਖਲੋਤਾ ਵਾ, ਜੇ ਸਾਡੇ ਲਈ ਖਲੋਤਾ, ਤੂੰ ਗਾਲ ਕੱਢ ਕੇ ਦਿੱਤੀ ਆ? ਯਾਰ, ਸਾਡੇ ਲਈ ਕੋਈ ਖਲੋਤਾ ਵਾ, ਜੇ ਸਾਡੇ ਲਈ ਖਲੋਤਾ, ਤੂੰ ਗਾਲ ਕੱਢ ਕੇ ਦਿੱਤੀ ਆ? ਯਾਰ, ਮੇਰੀ ਗੱਲ ਸੁਣ ਤੂੰ, ਤੇਰੇ ਕੋਲ ਖਲੋਤਾ ਤੇ ਹੋਰ ਕੋਈ ਸਾਡੇ ਲਈ ਖਲੋਤਾ।
ਹਾਂਜੀ, ਮਨਾਈ ਜਿਹੜਾ ਅੱਜ ਵਿਰੋਧ ਹੋਇਆ ਗਿਆ, ਕੀ ਇਹ ਸਾਰਾ ਮਸਲਾ?
ਦੇਖੋ, ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ। ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤਾਂ ਉਹ ਬਾਹਰ ਸੀਗਾ, ਉਹਨਾਂ ਦੇ ਕੰਮ 'ਚ ਖੱਲਲ ਪਾਉਣਾ। ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨੁਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ, ਆਪਣੀ ਨੌਕਰੀ ਮੰਗਣ ਲਈ ਆਏ ਨੇ, ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ, ਉਹ ਲੋਕਾਂ ਦਾ ਗੁੱਸਾ। ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਕੋਈ ਹੱਥ ਚਲਾਕੀ ਨਹੀਂ ਕਰਨੀ ਚਾਹੀਦੀ।
ਸ਼ਾਂਤਮਈ ਹੋਣਾ ਚਾਹੀਦਾ ਸੀ।
ਬਿਲਕੁਲ ਸ਼ਾਂਤਮਈ। ਤੁਸੀਂ ਮੈਨੂੰ ਦੱਸ ਦਿਓ, ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ, ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ, ਇਹਨਾਂ ਲੋਕ ਕੀ ਵਿਰੋਧ ਹੋਇਆ?
ਜਾਣਬੁੱਝ ਕੇ ਕੀਤਾ ਗਿਆ।
ਜਾਣਬੁੱਝ ਕੇ ਕੀਤਾ ਗਿਆ।
ਲੋਕਾਂ ਦੇ ਨਾਲ।
ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕਰ ਸਕਦੇ ਹੋ।
2022 ਦੇ ਵਿੱਚ ਵੀ ਇਸ ਤਰ੍ਹਾਂ ਦੀ ਅਲਰਜੀ ਦੇਖਣ ਨੂੰ ਫਿਰ ਆਈ ਹੈ।
ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਮੰਚ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ, ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ। ਉਹ ਲੋਕ ਝੋਲੀ ਅੱਡ ਕੇ ਭੀਖ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ।
ਰੋਟੀ ਦਾ ਸਵਾਲ ਹੈ, ਰੋਟੀ ਦਾ ਸਵਾਲ ਹੈ। ਇੱਕ ਸਾਲ ਤੋਂ।
ਗਾਲਾਂ ਜਿੰਨੇ ਵੀ ਕੱਢੀਆਂ ਜੀ, ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦਭਾਗੀ।
BRTS ਵੱਲੋਂ ਜਿਹੜੀ ਅੱਜ ਇਹਨਾਂ ਦੇ EMPLOYEES ਦੇ ਵਿੱਚ ਹੱਕ ਦੇ ਵਿੱਚ ਆ ਕੇ ਬੜੀ ਵਧੀਆ ਗੱਲ ਕੀਤੀ ਹੈ। ਮੈਂ ਵੀ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ, ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਧਿਆਨ ਦੇਣ, BRTS ਚੱਲਣਾ ਚਾਹੀਦਾ। ਪਰ ਇਹਦੇ ਪਿੱਛੇ ਇਹਦੀ ਮਨਸ਼ਾ ਕਲੀਅਰ ਹੋਣੀ ਚਾਹੀਦੀ, ਇਹਦੀ ਮਨਸ਼ਾ ਕੀ ਹੈ। ਆਮ ਸਾਡੇ ਪਿੰਡਾਂ ਦੇ ਭੈਣ ਭਰਾ ਇਹਦੇ ਮਗਰ ਲੱਗੇ ਨੇ। ਮੈਂ ਤੁਹਾਨੂੰ ਇਹ ਸਪਸ਼ਟ ਕਰ ਦਿਆਂ ਕਿ ਕਾਰਪੋਰੇਸ਼ਨ ਤੇ ਅੰਮ੍ਰਿਤਸਰ ਟਰੱਸਟ ਦੇ ਕੁਝ ਠੇਕੇ ਨੇ ਜਿਹਦੇ ਉੱਤੇ ਰੋਕ ਲਗਾਈ ਗਈ ਹੈ, ਜਿਹਦੀ ਟੈਂਡਰਿੰਗ ਨਹੀਂ ਹੋ ਰਹੀ ਤੇ 4 ਜੁਲਾਈ 2023 ਦੀ BRTS ਬੰਦ ਹੈ। ਇੱਕ ਸਾਲ ਇਹ ਮੰਨੇ ਨੂੰ ਚੇਤਾ ਨਹੀਂ ਆਇਆ ਵਿਚਾਰੇ ਗਰੀਬਾਂ ਦਾ, ਤੇ ਅੱਜ ਨੂੰ ਚੇਤਾ ਆ ਗਿਆ ਕਿ BRTS ਚਾਲੂ ਕਰਨੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ ਇਹਦੀਆਂ ਨਿਗਾਹ 'ਚ ਬੜੇ ਵਧੀਆ ਲੀਡਰ ਸੀਗੇ, ਕਿਉਂਕਿ ਇਹਨੂੰ ਆਸ ਸੀਗੀ ਕਿ ਮੈਨੂੰ MP ਬਣਾਉਣਗੇ ਅੰਮ੍ਰਿਤਸਰ ਤੋਂ, ਮੈਂਬਰ ਪਾਰਲੀਮੈਂਟ ਦੀ ਚੋਣ ਲੜਾਉਣਗੇ। ਜਦੋਂ ਉਹਨਾਂ ਨੇ ਚੱਲਦਾ ਕਰਤਾ, ਕਿਉਂਕਿ ਸੁਪਨੇ ਦੀ ਗੱਲ ਆ, ਕੋਈ ਵੀ ਵੇਖ ਸਕਦਾ, ਉਹਦਾ ਪੈਸਾ ਨਹੀਂ ਲੱਗਦਾ, ਕੋਈ ਵੀ ਪੰਜਾਬ ਦਾ ਆਮ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ, ਸੁਪਨਾ ਲੈ ਸਕਦਾ ਜਾਂ ਪ੍ਰਧਾਨ ਮੰਤਰੀ ਦਾ ਸੁਪਨਾ ਲੈ ਸਕਦਾ। ਪਰ ਅਸਲੀਅਤ ਦੇ ਵਿੱਚ ਜਦੋਂ ਟਿਕਟ ਨਹੀਂ ਮਿਲੀ, ਅੱਜ ਮੁੱਖ ਮੰਤਰੀ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
BRTS ਦੇ ਅੱਜ ਕਰਮਚਾਰੀ ਜਿਹੜੇ ਹੈਗੇ ਮੇਰੇ ਦਫ਼ਤਰ ਦੇ ਵਿੱਚ ਆਏ ਸੀ। ਇਹਨਾਂ ਦੀ ਮੇਨ ਜਿਹੜੀ ਡਿਮਾਂਡ ਹੈ ਉਹ ਹੈ ਕਿ BRTS ਜਲਦ ਤੋਂ ਜਲਦ ਚਾਲੂ ਕੀਤਾ ਜਾਵੇ ਤੇ ਜਿਹੜੀ ਇਹਨਾਂ ਦਾ ਰੁਜ਼ਗਾਰ ਜਿਹੜਾ ਹੈਗਾ ਕਿ ਉਹ ਇਹਨਾਂ ਨੂੰ ਵਾਪਸ ਮਿਲ ਸਕੇ। ਤੇ ਇਸ ਸਿਲਸਿਲੇ ਦੇ ਵਿੱਚ ਆਏ ਸੀਗੇ, ਇਹਨਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਤੇ ਇਹਨਾਂ ਨੂੰ ਮੈਂ ਆਸ਼ਵਾਸਨ ਦਵਾਇਆ ਕਿ ਜਿਹੜਾ ਇਹ ਫੈਸਲਾ ਹੈ, ਆਲਰੇਡੀ ਸਰਕਾਰ ਨੂੰ ਅਸੀਂ ਲਿਖ ਕੇ ਭੇਜ ਚੁੱਕੇ ਹਾਂ ਤੇ ਸਰਕਾਰ ਪੱਧਰ ਉੱਤੇ ਇਹਦਾ ਜਲਦ ਜਿਹੜਾ ਫੈਸਲਾ ਹੈ ਉਹ ਲੈ ਲਿੱਤਾ ਜਾਏਗਾ। ਇਹਦੇ ਨਵੇਂ ਜਿਹੜੇ ਟੈਂਡਰ ਡਾਕੂਮੈਂਟ ਸੀਗੇ ਉਹ ਰੈਡੀ ਹੋਏ ਸੀਗੇ, ਉਹ ਸਾਡੇ ਦਫ਼ਤਰ ਵੱਲੋਂ ਤੇ PMIDC ਦਫ਼ਤਰ ਵੱਲੋਂ ਰੈਡੀ ਹੋ ਕੇ ਸਰਕਾਰ ਨੂੰ ਭੇਜ ਦਿੱਤੇ ਗਏ ਸੀਗੇ ਤੇ ਉਹਦਾ ਹੁਣ ਜਿਹੜਾ ਵੀ ਟੈਂਡਰ ਹੈ ਸਰਕਾਰ ਦੇ ਡਿਸੀਜਨ ਤੋਂ ਬਾਅਦ ਉਹ ਫਲੋਟ ਕਰ ਦਿੱਤਾ ਜਾਊਗਾ ਤੇ ਬੱਸਿਸ ਦੀ ਜਿਹੜੀ ਸੁਵਿਧਾ ਹੈ ਉਸੇ ਦੇ ਅਕੋਰਡਿੰਗ ਜਿਹੜੀ ਹੈ ਸਟਾਰਟ ਕਰ ਦਿੱਤੀ ਜਾਊਗੀ।
ਕਰੋੜਾਂ ਰੁਪਈਏ ਦੀਆਂ ਬੱਸਾਂ ਖਰਾਬ ਹੋ ਗਈਆਂ, ਕਾਫੀ ਜਿਹੜੀਆਂ ਬੱਸਾਂ ਵਾ ਚੱਲਣ ਦੀ ਹਾਲਤ 'ਚ ਨਹੀਂ ਰਹਿ ਗਈਆਂ। 94 ਬੱਸਾਂ ਸੀ ਮੇਰੇ ਖਿਆਲ ਨਾਲ, ਜਿਹ 'ਚੋਂ 20 ਪਲੱਸ ਬੱਸਾਂ ਵਾ ਜਿਹੜੀਆਂ ਉਹ ਚੱਲਣ ਦੀ ਹਾਲਤ ਦੇ ਵਿੱਚ ਨਹੀਂ ਹੈਗੀਆਂ। ਤੇ ਸਰ, ਵੱਡੀ ਗੱਲ ਹੈ ਕਿ ਜਿਵੇਂ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਸੀ, ਜਿਵੇਂ ਪਾਸ ਬਣੇ ਸੀ, ਲੋਕਾਂ ਦੇ ਪਾਸ ਬਣੇ ਸੀ, ਉਹ ਪਾਸ ਦੇ ਪੈਸੇ ਲੋਕਾਂ ਨੇ ਦਿੱਤੇ, ਉਹ ਪੈਸੇ ਵੀ ਵੇਸਟ ਹੋ ਗਏ। ਉਹ ਜੇ ਬੱਸਾਂ ਸ਼ੁਰੂ ਤੋਂ ਚੱਲਦੀਆਂ, ਕੀ ਉਹਨਾਂ ਦੇ ਜਿਹੜੇ ਪਾਸ ਹੈ ਉਹ ਤੋਂ ਹੋਏਗੀ?
ਜੀ, ਪਹਿਲਾਂ ਤਾਂ ਮੈਂ ਬੜਾ ਕਲੀਅਰ ਕਰਨਾ ਚਾਹੂੰਗਾ, ਬੱਸਾਂ ਇਹ ਜਿਹੜੀਆਂ ਬੰਦ ਕਰ ਨਹੀਂ ਸੀ ਦਿੱਤੀਆਂ ਗਈਆਂ, ਇਹ ਜਿਹੜੇ ਕੰਟਰੈਕਟਰ ਸੀਗਾ, ਸਵਰਨਾ ਸਤਨਾਮ ਕੰਪਨੀ ਕਰਕੇ ਸੀਗੀ, ਉਹ ਦੀਵਾਲੀਆ ਹੋ ਗਈ ਸੀ ਤੇ ਉਹ ਛੱਡ ਕੇ ਭੱਜ ਗਈ ਸੀ। ਇਹ ਕੰਟਰੈਕਟਰ ਦੇ ਪਾਰਟ ਉੱਤੇ ਲਾਇਬਿਲਟੀ ਸੀ। ਉਹਦੇ ਨਾਲ ਜਿਹੜਾ ਆਰਬਿਟ੍ਰੇਸ਼ਨ ਦੇ ਵਿੱਚ ਜੋ ਵੀ ਅਸੀਂ ਡਿਸੀਜਨ ਜੋ ਵੀ ਉਹਦੇ ਨਾਲ ਕੇਸ ਦੇ ਵਿੱਚ ਫੈਸਲਾ ਹੋਏਗਾ, ਉਹਦੇ ਅਕੋਰਡਿੰਗ ਉਹ ਤੋਂ ਰਿਕਵਰੀ ਜਿਹੜੀ ਹੈ ਲਿੱਤੀ ਜਾਏਗੀ। ਬਟ ਜਿਹੜੀਆਂ ਉਸ ਤੋਂ ਬਾਅਦ ਜਦੋਂ ਸਾਡਾ ਕੰਟਰੈਕਟਰ ਭੱਜ ਜਾਂਦਾ ਤਾਂ ਕਿਸੇ ਵੀ ਨਾਰਮਲ ਕੰਟਰੈਕਟ ਦੇ ਵਿੱਚ ਉਹਦਾ ਰੀਟੈਂਡਰ ਹੁੰਦਾ ਹੈ, ਤਾਂ ਉਹ ਰੀਟੈਂਡਰ ਦੀ ਜਿਹੜੀ ਕਾਰਵਾਈ ਹੈਗੀ ਹੈ ਉਹ ਅਸੀਂ ਆਲਰੇਡੀ ਪੂਰੀ ਕਰ ਚੁੱਕੇ ਹਾਂ ਜੀ।
ਸਰ, ਜਿਹੜੀਆਂ ਇਹਨਾਂ ਦੀਆਂ ਸੈਲਰੀਆਂ ਵਾਲੀਆਂ ਪੈਸੇ ਆ, ਉਹ ਇਹਨਾਂ ਨੂੰ ਮਿਲਣਗੇ?
ਬਿਲਕੁਲ ਜੀ, ਬਿਲਕੁਲ ਮਿਲਣਗੇ। ਬੀਇੰਗ ਪ੍ਰਾਇਮਰੀ ਪ੍ਰਿੰਸੀਪਲ EMPLOYERS, ਇਹਨਾਂ ਦੇ ਜਿਹੜੀ ਇਹਨਾਂ ਦੀ ਕੰਪਨੀ ਸੀਗੀ, ਸਬ ਵੈਂਡਰ ਸੀ ਜਿਹੜੇ ਖੋਖਰ ਗਰੁੱਪ ਵਾਲੇ, ਉਹਨਾਂ ਦੇ ਨਾਲ ਆਲਰੇਡੀ ਡਿਸੀਜਨ ਹੋ ਚੁੱਕਿਆ ਤੇ ਡਿਸੀਜਨ ਇਹ ਹੋਇਆ ਸੀਗਾ ਕਿ ਉਹ ਇਹਨਾਂ ਦੀਆਂ ਸੈਲਰੀਜ਼ ਪਵਾਉਣਗੇ ਤੇ ਸੈਲਰੀਜ਼ ਦੇ ਜਿਹੜੇ ਪ੍ਰੂਫ ਨੇ ਉਹ ਸਾਨੂੰ ਸਬਮਿਟ ਕਰਨਗੇ, ਉਹਨਾਂ ਦੇ ਪ੍ਰੂਫ ਦੇ ਅਗੇਂਸਟ ਅਸੀਂ ਇਹਨਾਂ ਦੀ ਸੈਲਰੀ ਰਿਲੀਜ਼ ਕਰਾਂਗੇ। ਕਰਮਚਾਰੀ ਜੀ ਇਹਦੇ ਵਿੱਚ ਕਾਫੀ ਸੀਗੇ, ਆਲਮੋਸਟ 500 ਦੇ ਅਰਾਊਂਡ ਲਗਭਗ ਜਿਹੜੇ ਕਰਮਚਾਰੀ ਸਾਰੇ ਮਿਲਾ ਕੇ ਕੰਮ ਕਰਦੇ।
ਸਰ, ਬੱਸਾਂ ਦਾ ਪਤਾ ਕੀਤਾ ਗਿਆ ਕਿੰਨੀਆਂ ਕੁ ਬੱਸਾਂ ਜਿਹੜੀਆਂ ਬਿਲਕੁਲ ਚੱਲਣ ਦੀ ਹਾਲਤ 'ਚ ਨਹੀਂ ਰਹੀਆਂ?
ਹਾਂਜੀ, ਇਹਦੇ ਵਿੱਚ ਜੀ ਅਸੀਂ ਆਲਰੇਡੀ ਅਸੈਸਮੈਂਟ ਕਰ ਚੁੱਕੇ ਹਾਂ। ਸਿਰਫ 10 ਤੋਂ 15 ਬੱਸਿਸ ਇੱਦਾਂ ਦੀਆਂ ਹੈਗੀਆਂ ਜਿਹਦੇ ਵਿੱਚ ਮੇਜਰ ਰਿਪੇਅਰ ਦੀ ਜ਼ਰੂਰਤ ਹੈ। ਬਾਕੀ ਦੀਆਂ ਬੱਸਿਸ ਜਿਹੜੀਆਂ ਹੈਗੀਆਂ ਉੱਥੇ ਖੜ੍ਹੀਆਂ ਜ਼ਰੂਰ ਨੇ, ਬਟ ਉਹ ਜਿਹੜੀ ਮਾਈਨਰ ਰਿਪੇਅਰ ਦੇ ਨਾਲ ਉਹ ਚਾਲੂ ਹਾਲਤ ਦੇ ਵਿੱਚ ਨੇ।
ਬਾਕੀ ਜਿੰਨੀਆਂ ਬੱਸਾਂ ਸਾਰੇ ਚੱਲਣ ਦੀ ਹਾਲਤ 'ਚ ਹੋ ਜਾਣਗੀਆਂ ਫਿਰ?
ਹਾਂਜੀ ਜੀ, ਬਿਲਕੁਲ, ਅਸੀਂ ਚੱਲਣ ਦੀ ਹਾਲਤ ਵਿੱਚ ਹੋ ਵੀ ਜਾਣਗੇ।
ਕਿੰਨਾ ਸਮਾਂ ਲੱਗੇਗਾ ਸਰ, ਬੱਸਾਂ ਫਿਰ ਅੰਮ੍ਰਿਤਸਰ 'ਚ ਨਜ਼ਰ ਆਉਣਗੀਆਂ?
ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ, ਡਿਸੀਜਨ ਜਿਹੜਾ ਹੈ ਸਰਕਾਰ ਪੱਧਰ ਤੇ ਲੈਣਾ ਬਾਕੀ ਹੈ ਤੇ ਮੈਂ ਅੱਜ ਵੀ ਇਹਨਾਂ ਦੀ ਮੀਟਿੰਗ ਤੋਂ ਬਾਅਦ ਆਪਣੇ ਜਿਹੜੇ additional chief secretary Tejveer Singh sir ਨੇ ਜਿਹੜੇ, ਜਿਨ੍ਹਾਂ ਨੇ ਜੁਆਇਨ ਕੀਤਾ ਹੈ ਲੋਕਲ ਗਵਰਨਮੈਂਟ ਡਿਪਾਰਟਮੈਂਟ, ਉਹਨਾਂ ਦੇ ਨਾਲ ਮੈਂ ਰਾਬਤਾ ਵੀ ਕਰਾਂਗਾ ਤੇ ਉਹਨਾਂ ਨੂੰ ਇੱਕ ਡੀਓ ਲੈਟਰ ਵੀ ਲਿਖਾਂਗਾ ਕਿ ਇਹਦੇ ਉੱਤੇ ਜਲਦ ਜਿਹੜਾ ਫੈਸਲਾ ਉਹ ਸਰਕਾਰ ਵੱਲੋਂ ਜਿਹੜਾ ਲਿੱਤਾ ਜਾਵੇ।
ਮੈਂ ਸਰਬਜੀਤ, ਇੱਕ ਸਾਲ ਤੋਂ ਅਸੀਂ ਦਰ ਦਰ ਧੱਕੇ ਖਾ ਰਹੇ ਹਾਂ। ਇਹੋ ਜਿਹਾ ਕੋਈ ਐਮਐਲਏ, ਕੋਈ ਐਮਪੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਚੀਫ ਸੈਕਟਰੀ ਨਹੀਂ। ਸਾਡੇ ਕੋਲ ਰਿਟਨ ਪ੍ਰੂਫ ਹੈ, ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ, ਸਾਡੀ ਸੁਣਵਾਈ ਨਹੀਂ ਹੋਈ, ਪਰ ਅਸੀਂ ਆਪ ਜਾ ਕੇ ਮੰਨਾ ਜੀ ਕੋਲ ਗਏ ਆ, ਕਿਉਂਕਿ ਮੰਨਾ ਜੀ ਸਾਡੀ ਹੱਥੋਂ ਪਾਈ ਤੱਕ ਇਸ ਕਰਕੇ ਨੌਬਤ ਆਈ ਕਿਉਂਕਿ ਜੇ ਮੰਨਾ ਜੀ ਸਾਡੇ ਹੱਕ 'ਚ ਖਲੋਤੇ ਆ। 1500 ਰੁਜ਼ਗਾਰ ਆ, 1500 ਮੁਲਾਜ਼ਮ ਸਾਡਾ, ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ, ਕਿਸੇ ਦਾ ਭਰਾ ਨਹੀਂ ਹੈਗਾ ਵੀ, ਉਹ ਕਿੱਥੋਂ ਰੋਟੀ ਖਾਣਗੇ ਕਿੱਥੋਂ? ਹਾਂਜੀ, ਮੈਂ ਬੀਆਰਟੀਸੀ ਵੱਲੋਂ।
ਮੰਗਾਂ ਜਾਇਜ਼ ਆ, ਪਰ ਇਹ ਹਾਲਾਤ ਜਾਇਜ਼ ਆ?
ਭਾਜੀ, ਜਿਹੜਾ ਜੋ ਹੋਇਆ ਉਹ ਹਾਲਾਤ ਜਾਇਜ਼ ਸੀਗੇ, ਜੋ ਉਹਨਾਂ ਨੇ ਬੋਲਿਆ ਵਾ ਉਹ ਜਾਇਜ਼ ਸੀਗੇ, ਪਰ ਆਪਾਂ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ? ਇਹ ਗੱਲ ਹੱਥੋਂ ਪਾਈ ਵਾਲੀ ਗਲਤ ਇਹ ਜਾਂ ਤੁਹਾਡੇ ਸਾਹਮਣੇ ਜਾਣ ਬੁੱਝ ਕੇ ਆ। ਜਦੋਂ ਜੇ ਅੱਜ ਭਾਈ ਸਾਹਿਬ, ਮੈਨੂੰ ਨਹੀਂ ਪਤਾ ਕੌਣ ਸੀ, ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਵਾ ਤਾਂ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ? ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ। ਅਸੀਂ ਸਰਦਾਰ ਆਪਣਾ ਦਮਨਦੀਪ ਨਾਲ ਗੱਲ ਕੀਤੀ, ਅਸੀਂ ਫਿਰ ਮੰਨਾ ਜੀ ਨੇ ਉਹਦਾ ਮੁੱਦਾ ਚੁੱਕਿਆ, ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀਗੇ। ਹਾਂਜੀ, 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 ਉਹਨਾਂ ਨੇ ਮੁੱਦਾ ਚੁੱਕਿਆ। ਕਿਉਂ ਚੁੱਕਿਆ? ਕਿਉਂਕਿ 1500 ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ। ਮਹਾਜਾ ਕੀ 12-13 ਹਜ਼ਾਰ ਰੁਪਏ ਤਨਖਾਹ ਵਾ ਯਾਰ, ਜੇ ਸਰਕਾਰ 12-13 ਹਜ਼ਾਰ ਨਹੀਂ ਦੇ ਸਕਦੀ, ਜਿਹੜੇ ਅੰਦਰ ਪੀਪੀਐਮਐਚ ਬੈਠੇ ਆ 20-20, 25-25 ਹਜ਼ਾਰ ਰੁਪਏ ਕਿਉਂ ਲੈਂਦੇ ਆ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। 90 ਲੱਖ ਰੁਪਈਆ, 90 ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ, 90 ਲੱਖ ਰੁਪਈਆ। ਅਸੀਂ ਇੱਕ ਸਾਲ, ਇੱਕ ਸਾਲ ਹੋ ਗਿਆ ਦਰ ਦਰ ਧੱਕੇ ਖਾਂਦੇ ਆ। ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਜੇ ਸਾਡੇ 'ਚ ਮੋਢੇ ਨਾਲ ਮੋਢਾ ਲਾ ਲਿਆ ਤੇ ਕੀ ਗੱਲ, ਲੋਕਾਂ ਨੂੰ ਤਕਲੀਫ ਹੋ ਗਈ ਆ?
ਕਸੂਰ ਭਾਰੀ ਕਸੂਰ ਤੇ ਕਸੂਰ ਇਹਦੇ ਵਿੱਚ ਹੁਣ ਤੁਹਾਡੇ ਸਰਕਾਰ, ਕਸੂਰ ਹੀ ਸਰਕਾਰ ਦਾ, ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ। ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ, ਤੇ ਜੇ ਆਪਾਂ ਮੰਤਰੀ ਸਾਹਿਬ ਕੋਲ ਚੱਲ ਜਾ, ਚੀਫ ਸੈਕਟਰੀ ਕੋਲ ਚੱਲ ਜਾ, ਸਾਰੀ ਗੱਲ ਮੁੱਕੀ ਚੀਫ ਸੈਕਟਰੀ ਸਾਹਿਬ ਤੇ। ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁਦ ਆਏ, ਉਹਨਾਂ ਨੇ ਇਹ ਵੀ ਸਾਨੂੰ ਗੱਲ ਕਹੀ ਸੀ, ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ, 2, 4, 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ। ਪਰ ਕਦੋਂ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ ਹੈ, ਕਦੋਂ ਚੱਲੂਗਾ ਇਹ? ਇੰਨੇ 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 ਲੋਕਾਂ ਦਾ ਜਿਹੜਾ ਰੁਜ਼ਗਾਰ ਕਦੋਂ ਮਿਲੂਗਾ, ਕਦੋਂ ਮਿਲੂਗਾ?